ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਪ੍ਰਵੇਸ਼ ਚੌਹਾਨ Chandigarh News Hub ਦੇ ਵਿੱਚ ਆਪ ਸਭ ਦਾ ਸਵਾਗਤ ਕਰਦਾ ਹਾਂ। ਅੱਜ ਫਾਜਿਲਕਾ ਵਿੱਚ ਬਾੜ ਦੀ ਸਥਿਤੀ, ਸਤਲੁਜ ਦਰਿਆ ਦੇ ਪੁਲ ਨੂੰ ਪਾਰ ਕਰਕੇ ਬਾੜ ਨਾਲ ਪ੍ਰਭਾਵਿਤ ਪਿੰਡਾਂ ਵਿੱਚ ਸਹਾਇਤਾ ਲਈ ਸਾਹਮਣੇ ਆਇਆ Youth Club Dangar Kheda. Punjab ਪਿਛਲੇ ਤਿੰਨ ਸਾਲਾਂ ਵਿੱਚ ਦੂਜੀ ਵਾਰ ਬਾੜ ਦੀ ਚਪੇਟ ਵਿੱਚ ਹੈ। ਫਾਜਿਲਕਾ ਸਮੇਤ ਦਸ ਤੋਂ ਵੱਧ ਜ਼ਿਲ੍ਹਿਆਂ ਤੋਂ ਨਿਰਾਸ਼ਾ ਤੇ ਹੌਸਲੇ ਦੀਆਂ ਕਹਾਣੀਆਂ ਸਾਹਮਣੇ ਆ ਰਹੀਆਂ ਹਨ। ਰਾਵੀ, ਬਿਆਸ ਤੇ ਸਤਲੁਜ ਦੇ ਨਦੀਆਂ ਦੇ ਜਲ ਗ੍ਰਹਿਤ ਖੇਤਰਾਂ ਵਿੱਚ ਭਾਰੀ ਬਰਸਾਤ ਕਾਰਨ ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ, ਫਾਜਿਲਕਾ ਅਤੇ ਹੋਰ ਜ਼ਿਲ੍ਹਿਆਂ ਵਿੱਚ ਵੱਡੇ ਪੈਮਾਨੇ ਤੇ ਜ਼ਮੀਨ ਜਲਮਗਨ ਹੋ ਗਈ ਹੈ। ਹਕੀਕਤੀ ਅੰਕੜਿਆਂ ਮੁਤਾਬਿਕ ਹਜ਼ਾਰਾਂ ਏਕੜ ਖੇਤਾਂ ਵਿੱਚ ਖੜੀਆਂ ਫਸਲਾਂ ਬਾੜ ਵਿੱਚ ਡੁੱਬ ਗਈਆਂ ਹਨ, ਜਿਸ ਕਾਰਨ ਕਿਸਾਨਾਂ ਨੂੰ ਭਾਰੀ ਨੁਕਸਾਨ ਹੋਇਆ ਹੈ। ਜਿਸ ਦੇ ਨਾਲ ਹੀ ਸੈਂਕੜਾ ਪਰਿਵਾਰ ਘੱਟੋ-ਘੱਟ ਨਿੱਜੀ ਜ਼ਰੂਰਤਾਂ ਤੋਂ ਬਿਨਾਂ ਫਸੇ ਹੋਏ ਹਨ। ਇਸ ਕੁਦਰਤੀ ਆਫਤ ਨੇ ਕੇਵਲ ਮਨੁੱਖਾਂ ਨੂੰ ਹੀ ਨਹੀਂ, ਸਗੋਂ ਉਹਨਾਂ ਦੇ ਮਵੇਸ਼ੀਆਂ ਨੂੰ ਵੀ ਕਾਫੀ ਨੁਕਸਾਨ ਪਹੁੰਚਾਇਆ ਹੈ। ਇਹਨਾਂ ਚੁਣੌਤੀਆਂ ਦਾ ਮੁਕਾਬਲਾ ਕਰਨ ਲਈ ਬੱਲੂਆਣਾ ਹਲਕੇ ਦੇ ਪਿੰਡ ਡੰਗਰ ਖੇੜਾ ਦੇ ਯੂਥ ਕਲੱਬ ਨੇ ਪ੍ਰਭਾਵਿਤ ਬਾੜ ਖੇਤਰ ਵਿੱਚ ਲੋਕਾਂ ਦੀ ਸਹਾਇਤਾ ਕਰਨ ਦਾ ਫੈਸਲਾ ਲਿਆ ਤੇ ਯੂਥ ਕਲੱਬ ਡੰਗਰ ਕਲੱਬ ਖੇੜਾ ਨੇ ਫਾਜ਼ਿਲਕਾ ਜ਼ਿਲ੍ਹੇ ਵਿੱਚ ਬਾੜ ਵਿੱਚ ਫਸੇ ਲੋਕਾਂ ਦੇ ਮਵੇਸ਼ੀਆਂ ਲਈ ਪਹਿਲੇ ਦਿਨ ਦੋ ਟਰਾਲੀਆਂ ਅਤੇ ਦੂਜੇ ਦਿਨ ਚਾਰ ਟਰਾਲੀਆਂ ਚਾਰੇ ਨਾਲ ਹੋਰ ਲੋੜੀਂਦੇ ਸਮਾਨ ਨੂੰ ਲੈ ਕੇ ਸਤਲੁਜ ਦਰਿਆ ਦੇ ਪੁਲ ਨੂੰ ਪਾਰ ਕਰਕੇ ਬਾੜ ਨਾਲ ਪ੍ਰਭਾਵਿਤ ਪਿੰਡਾਂ ਮਹਾਤਮ ਨਗਰਾਂ ਦੇ ਲੋਕਾਂ ਦੇ ਘਰਾਂ ਅਤੇ ਉਹਨਾਂ ਦੇ ਪਿੰਡਾਂ ਦੀ ਦਾਣਾ ਮੰਡੀ ਵਿੱਚ ਰਹਿ ਰਹੇ ਲੋਕਾਂ ਤੱਕ ਪਹੁੰਚ ਕੀਤੀ। ਅੱਜ ਪਿੰਡ ਤੋਂ ਪੈਂਤੀ ਸੇਵਾਦਾਰਾਂ ਦੇ ਨਾਲ ਟਰੈਕਟਰ ਟਰਾਲੀਆਂ ਦਾ ਕਾਫਲਾ ਬਾੜ ਵਿੱਚ ਫਸੇ ਲੋਕਾਂ ਤੇ ਮਵੇਸ਼ੀਆਂ ਦੇ ਪਸ਼ੂਆਂ ਲਈ ਫੀਡ ਦੀ ਸੇਵਾ ਲੈ ਕੇ ਸਤਲੁਜ ਦਰਿਆ ਪਾਰ ਕਰਕੇ ਬਾੜ ਨਾਲ ਪ੍ਰਭਾਵਿਤ ਪਿੰਡ ਮਹਾਤਮ ਨਗਰ ਗਿਆ ਅਤੇ ਉੱਥੋਂ ਦੇ ਲੋਕਾਂ ਨੇ ਆਪਣੀ ਪਿੰਡ ਤੋਂ ਲਗਾਤਾਰ ਦੂਜੇ ਦਿਨ ਦਿੱਤੀ ਗਈ ਸੇਵਾ ਦੀ ਤਾਰੀਫ ਕੀਤੀ। Youth Club Dangar Kheda ਨੇ ਆਸ਼ਵਾਸਨ ਦਿੱਤਾ ਕਿ ਜ਼ਿਲ੍ਹੇ ਵਿੱਚ ਇਹਨਾਂ ਦੀ ਸਹਾਇਤਾ ਦੀ ਕਿਤੇ ਵੀ ਲੋੜ ਪਵੇ ਤਾਂ ਉਹ ਸਰਕਾਰ ਦੇ ਨਾਲ ਮਿਲ ਕੇ ਸਹਾਇਤਾ ਕਰਨ ਲਈ ਹਮੇਸ਼ਾ ਤਿਆਰ ਰਹਿਣਗੇ ਤੇ ਲੋਕ। ਆਓ ਸੁਣਦੇ ਹਾਂ ਲੋਕਾਂ ਨੇ ਉਹਨਾਂ ਦੇ ਬਾਰੇ ਕੀ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿ- ਮੇਰਾ ਨਾਮ ਗੁਰਮੇਜ ਕੌਰ ਹੈ ਅਤੇ ਮੈਂ ਮਾਤਮ ਨਗਰ ਪਿੰਡ ਦੀ ਰਹਿਣ ਵਾਲੀ ਹਾਂ। ਸਾਡੇ ਪਿੰਡ ਵਿੱਚ ਹੜ੍ਹ ਆ ਚੁੱਕੇ ਹਨ ਤੇ ਪਿੰਡ ਡੰਗਰ ਖੇੜਾ ਤੋਂ ਸਾਡੇ ਵਾਸਤੇ ਅ, ਸੇਵਾ ਆਈ ਹੈ ਜੀ ਪੱਠਿਆਂ ਦੀ, ਤੇ ਕੱਲ ਵੀ ਆਈ ਸੀ, ਅੱਜ ਵੀ ਅ, ਚਾਰ ਪੰਜ ਟਰਾਲੀਆਂ ਆਈਆਂ ਜੀ। ਅਸੀਂ ਅ, ਡੰਗਰ ਖੇੜਾ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਖਾਸ ਕਰਕੇ Youth Club ਡੰਗਰ ਖੇੜੇ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੇ ਇਹਨਾਂ ਜੋ ਵੀ ਸਾਡੀ ਅ, ਸਹਾਇਤਾ ਕੀਤੀ, ਮਦਦ ਕੀਤੀ, ਮਤਲਬ ਬਹੁਤ ਬਹੁਤ ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਅਸੀਂ ਪਿੰਡ ਡੰਗਰ ਖੇੜੇ ਤੋਂ ਅ, ਪੱਠਿਆਂ ਦੀ ਸੇਵਾ ਲੈ ਕੇ ਆਏ ਸੀਗੇ। ਦਾ Youth Club Dangar Kheda ਦੇ ਵੱਲੋਂ ਅਸੀਂ ਆਏ ਸੀਗੇ। ਯੂਥ ਕਲੱਬ ਨੇ ਪੂਰੇ ਪਿੰਡ ਦੇ ਵਿੱਚ ਪ- ਪਸ਼ੂਆਂ ਵਾਸਤੇ ਜਿਹੜਾ ਚਾਰਾ ਉਹ ਇਕੱਠਾ ਕਰਕੇ ਤੇ ਚਾਰ ਟਰਾਲੀਆਂ ਭਰ ਕੇ ਲੈ ਕੇ ਆਏ ਆ ਪਿੰਡ ਮਾਤਮ ਨਗਰ 'ਚ, ਜਿਹੜਾ ਕਿ ਸਤਲੁਜ ਦਰਿਆ ਪਾਰ ਕਰਕੇ ਹੜ੍ਹ ਦੀ ਮਾਰ ਵਿੱਚ ਬਹੁਤ ਬੁਰੀ ਤਰੀਕੇ ਨਾਲ ਆਇਆ ਹੋਇਆ। ਤੇ ਅਸੀਂ ਪੱਠਿਆਂ ਦੀ ਸੇਵਾ, ਕੁਝ ਆਟਾ ਵੀ ਹੈਗਾ ਤੇ ਖਲ, ਪ- ਪਸ਼ੂਆਂ ਦੀ ਜਿਹੜੀ ਫੀਡ ਆ ਉਹ ਵੀ ਅਸੀਂ ਲੈ ਕੇ ਆਏ ਆ। ਤੇ ਇਹਨਾਂ ਦੇ ਪਿੰਡ ਵਾਲੇ ਦੇਖੋ ਜਿਵੇਂ ਲੈ ਕੇ ਜਾ ਰਹੇ ਆ ਪਿੰਡਾਂ ਵਾਲੇ, ਤੇ ਇਹਨਾਂ ਦੀ ਮਦਦ ਜਿਹੜੀ ਹੈ ਮੈਂ ਚਾਹੁੰਦਾ ਨੇੜੇ ਤੇੜੇ ਦੇ ਪਿੰਡਾਂ ਨੂੰ ਵੀ ਕਰਨੀ ਚਾਹੀਦੀ ਹੈ, ਤੇ ਅਸੀਂ ਆਏ ਇਹਨਾਂ ਦੀ ਸਹਾਇਤਾ ਕਰਦੇ ਰਵਾਂਗੇ। ਸਾਡਾ ਜਿਹੜਾ ਦਾ Youth Club Dangar Kheda ਬਣਿਆ, ਇਹ ਪਿੰਡ ਦੀ ਵੀ ਅ, ਜਿਹੜੇ ਸੁਧਾਰ ਹੈ ਉਹ ਵੀ ਕਰੂਗਾ, ਤੇ ਨਾਲੇ ਜਿਹੜੇ ਲੋਕ ਹੋਰ ਸਹਾਇਤਾ ਜਿਹੜੇ ਪਿੰਡਾਂ ਹੜ੍ਹ ਦੀ ਮਾਰਾਂ 'ਚ ਆਏ ਆ ਉਹਨਾਂ ਦੀ ਵੀ, ਕੋਈ ਵੀ ਅਗਰ ਲੋੜਵੰਦ ਬੰਦਾ ਉਹਨਾਂ ਦੀ ਸਹਾਇਤਾ ਇਹ ਸਾਡਾ ਕਲੱਬ ਕਰਦਾ ਰਹੂਗਾ। ਸਾਡੇ ਕਲੱਬ ਨੂੰ ਮਾਣ ਹੈ ਕਿ ਪੂਰੇ ਪਿੰਡ ਨੇ ਸਾਡਾ ਸਾਥ ਦਿੱਤਾ ਹੈ। ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰਿਆਂ ਦੇ ਸਾਥ ਨਾਲ ਸਾਡਾ ਕਲੱਬ ਜਿਹੜਾ ਉੱਥੋਂ ਰਾਸ਼ਨ ਪਾਣੀ ਇਕੱਠਾ ਕਰਕੇ ਤੇ ਇਸ ਪਿੰਡ ਤੱਕ ਪਹੁੰਚਿਆ। ਮੈਂ ਮੇਰੇ ਪਿੰਡ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਐਵੇਂ ਹੀ ਸਾਡਾ ਵੀ ਸਾਥ ਦਿੰਦਾ ਰਹੇ ਤੇ ਅਸੀਂ ਅੱਗੇ ਲੋੜਵੰਦ ਬੰਦਿਆਂ ਦਾ ਵੀ ਸਾਥ ਦਈਏ।
ਸਾਰਿਆਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ। ਅਸੀਂ ਪਿੰਡ ਡੰਗਰ ਖੇੜਾ, Youth Club ਡੰਗਰ ਖੇੜੇ ਦੀ ਤਰਫੋਂ ਆਏ ਹਾਂ। ਮਹੱਤਮ ਨਗਰ ਜਿਹੜਾ ਸਤਲੁਜ ਦਰਿਆ ਪਾਰ ਕਰਕੇ ਆਏ ਹਾਂ, ਪਾਣੀਆਂ ਦੇ ਵਿੱਚੋਂ ਦੀ ਲੰਘ ਕੇ ਆਏ ਹਾਂ। ਅਸੀਂ ਇਹਨਾਂ ਨੂੰ ਚਾਰੇ ਦੀ ਲੋੜ ਸੀ, ਅਸੀਂ ਇਹਨਾਂ ਨੂੰ ਚਾਰਾ ਦੇ ਰਹੇ ਹਾਂ ਤੇ ਇਹ ਸਾਡੇ ਵਾਸਤੇ ਦੁਆਵਾਂ ਕਰਨ, ਮਾਤਾ ਭੈਣਾਂ ਸਾਰਾ ਪਿੰਡ ਸਾਡੇ ਦੁਆਵਾਂ ਕਰਨ। ਸਾਨੂੰ ਇੱਕ ਗਰਾਊਂਡ ਦੀ ਲੋੜ ਹੈ, ਉਹ ਇਹ ਅਸੀਂ ਇਹਨਾਂ ਨੂੰ ਚਾਰਾ ਦੇਵਾਂਗੇ, ਇਹ ਸਾਡੇ ਵਾਸਤੇ ਦੁਆ ਕਰਨ, ਸਾਨੂੰ ਇੱਕ ਪਲੇ ਗਰਾਊਂਡ ਮਿਲੇ ਤੇ ਇਹ ਸਾਨੂੰ ਆਸ਼ੀਰਵਾਦ ਮਿਲੇ ਮਾਤਾ ਤੋਂ, ਸਾਨੂੰ ਇੱਕ ਪਲੇ ਗਰਾਊਂਡ ਮਿਲੇ ਤਾਂ ਕਿ ਅਸੀਂ ਅੱਗੇ ਉਹਦੇ ਵਿੱਚ ਬੱਚੇ ਨੂੰ ਅੱਗੇ ਤੱਕ ਲੈ ਕੇ ਜਾ ਸਕੀਏ ਖੇ- ਖੇਡ ਦੇ ਮੈਦਾਨ ਵਿੱਚ। ਤਾਂ ਕਰਕੇ ਸਾਡੀ ਪੂਰੀ ਸਪੋਰਟ ਕਰੋ, ਅਸੀਂ ਤੁਹਾਡੀ ਵੀ ਸਪੋਰਟ ਕਰਦੇ ਰਹਾਂਗੇ। ਤੁਹਾਡੀ ਆਵਾਜ਼ ਜਿਹੜੀ ਸਰਕਾਰ ਤੱਕ ਪਹੁੰਚੇ ਤੇ ਸਾਡੀ ਵੀ ਆਵਾਜ਼ ਸਰਕਾਰ ਤੱਕ ਪਹੁੰਚੇ ਤੇ ਇਹ ਸਾਡੀ ਗੱਲ ਸੁਣੀ ਜਾਵੇ। ਧੰਨਵਾਦ ਜੀ।
ਮੇਰਾ ਨਾਮ ਸਰਾਜ ਸਿੰਘ ਹੈ, ਪਿੰਡ ਮਾਤਮ ਨਗਰ ਤੋਂ ਅਸੀਂ ਰਹਿਣ ਵਾਲੇ ਹਾਂ। ਤਾਂ ਅਸੀਂ ਉਸ ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਜੋ ਸਾਡੇ ਸਮਾਜ ਸੇਵੀ ਸੱਜਣ ਲਗਾਤਾਰ ਸਾਡੇ ਪਸ਼ੂਆਂ ਦੀ ਸੇਵਾ, ਸਾਡੀ ਸੇਵਾ, ਰਾਸ਼ਨ ਦੀ, ਸਬਜ਼ੀ ਦੀ ਜਾਂ ਬੇਜ਼ੁਬਾਨਾਂ ਦੀ ਜੋ ਕਰ ਰਹੇ ਨੇ, ਉਹ ਲਾਜਵਾਬ ਹੈ ਔਰ ਤਹਿ ਦਿਲ ਤੋਂ ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਪਰਮਾਤਮਾ ਕਰੇ ਕਿ ਇਹਨਾਂ ਨੂੰ ਹਮੇਸ਼ਾ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਤਾਂ ਕਿ ਇਹਨਾਂ ਨੂੰ, ਸਾਰੇ ਪਰਿਵਾਰਾਂ ਨੂੰ, ਇਹਨਾਂ ਦੇ ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ੇ, ਜਿਹੜੇ ਕਿ ਇੰਨੇ ਹੜ੍ਹ ਦੀ ਮੁਸੀਬਤ ਦੇ ਵਿੱਚ ਬਹੁਤ ਜ਼ਿਆਦਾ ਰਿਸਕ ਲੈ ਕੇ, ਆਪਣੇ ਆਪ ਨੂੰ ਖਤਰੇ 'ਚ ਪਾ ਕੇ ਤਾਂ ਸਾਡੇ ਤੱਕ ਜਿਹੜੀ ਸੇਵਾ ਹੈ ਅ, ਪਸ਼ੂਆਂ ਦੀ ਔਰ ਸਾਡੇ ਰਾਸ਼ਨ ਦੀ ਪਹੁੰਚਾ ਰਹੇ ਨੇ ਜੀ। ਇਹਨਾਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਮੰਗਤ ਸਿੰਘ, ਪੰਚਾਇਤ ਮੈਂਬਰ, ਪਿੰਡ ਮਾਧਵ ਨਗਰ ਦਾ ਰਹਿਣ ਵਾਲਾ, ਔਰ ਜੋ ਵੀ ਇੱਥੇ ਹੜ੍ਹ ਦੀ ਵਜ੍ਹਾ ਨਾਲ ਨੁਕਸਾਨ ਹੋਏ ਨੇ, ਔਰ ਜੋ ਵੀਰ ਇੱਥੇ ਯੂਥ ਕਲੱਬ ਪਿੰਡ ਡੰਗਰ ਖੇੜਾ ਤੋਂ ਪਹੁੰਚੇ ਨੇ ਇੱਥੇ ਸੇਵਾ ਦੀ ਅ, ਚਾਰੇ ਦੀ ਲੈ ਕੇ, ਇਹਨਾਂ ਦਾ ਬਹੁਤ ਧੰਨਵਾਦ ਦਿਲੋਂ ਕਰਦੇ ਹਾਂ।
Thanks for watching. Please like, share and subscribe my channel.